ਸੋ ਕਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਇ। ਧੰਨ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠਿ ਮਹਲਾ ਪੰਜਵਾਂ। ਨਾਲ ਨਰੈਣ ਮੇਰਾ, ਨਾਲ ਨਰੈਣ ਮੇਰਾ, ਜਮ ਦੂਤ ਨਾ ਆਵੈ ਨੇੜ। ਕੰਠ ਲਾਈ ਪ੍ਰਭ ਰਾਖੰ, ਸਤਿਗੁਰ ਕੀ ਸਤ ਸਾਖੰ। ਗੁਰ ਪੂਰੈ ਪੂਰੀ ਕੀਤੀ, ਦੁਸ਼ਮਨ ਮਾਰ ਬਿਦਾਰੇ ਸਗਲੇ। ਦਾਸ ਕਉ ਸੁਮਤ ਦੀਤੀ ਰਹਾਉ। ਪ੍ਰਭ ਸਗਲੇ ਥਾਨ ਵਿਸਾਇ, ਸੁਖ ਸਾਂਦ ਫਿਰ ਆਇ। ਨਾਨਕ ਪ੍ਰਭ ਸਰਨਾਇ, ਜਿਨ ਸਗਲੇ ਰੋਗ ਮਿਟਾਏ। ਪ੍ਰਭ ਸਗਲੇ ਥਾਨ ਵਿਸਾਇ, ਸੁਖ ਸਾਂਦ ਫਿਰ ਆਇ। ਨਾਨਕ ਪ੍ਰਭ ਸਰਨਾਏ, ਜਿਨ ਸਗਲੇ ਰੋਗ ਮਿਟਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ।